ਸਾਦਗੀ ਵਾਲੇ। ਇਹ ਤਾਂ ਸਾਡਾ ਕਲਚਰ ਸੀ, ਬੜਾ ਵਧੀਆ ਸੀ। ਪਰ ਖਿਮਾ ਕਰਿਓ, ਅਸੀਂ ਜਿਹੜਾ ਹੈ ਪੱਛਮ ਦੀ ਹੋੜ ਦੇ ਵਿੱਚ ਤੁਰ ਪਏ ਜੀ। ਅਸੀਂ ਉਹਨਾਂ ਦੀਆਂ ਚੰਗੀਆਂ ਗੱਲਾਂ ਤੇ ਅਪਣਾਈਆਂ ਨਾ, ਇਹੋ ਜਿਹੀਆਂ ਜਿਹੜੀਆਂ ਉਹਨਾਂ ਦੀਆਂ ਗੱਲਾਂ ਸੀ, ਉਹਨਾਂ ਦੇ ਪਹਿਰਾਵੇ ਨੂੰ ਅਸੀਂ ਮੰਨ ਮੰਨ ਲਿਆ, ਉਹ ਅਸੀਂ ਅਪਣਾ ਲਿਆ। ਉਹਨਾਂ ਦੀਆਂ ਚੰਗੀਆਂ ਗੱਲਾਂ ਨਾ ਅਪਣਾਈਆਂ ਵੀ ਉਹ ਇਮਾਨਦਾਰ ਬੜੇ ਨੇ। ਇੱਕ ਕੋਈ ਵੀਰ ਦੱਸਦਾ ਪਿਆ ਸੀ, ਕਹਿੰਦੇ ਜੀ ਆਸਟ੍ਰੇਲੀਆ ਦੇ ਵਿੱਚ ਕਿਸਾਨ ਜਿਹੜੇ ਆ ਨਾ, ਪਤਾ ਕੀ ਕਰਦੇ ਜੀ? ਆਪਣੇ ਖੇਤ ਦੇ ਬਾਹਰ ਹੀ ਨਾ ਸਬਜ਼ੀਆਂ ਰੱਖ ਦਿੰਦੇ ਨੇ ਤੇ ਨਾਲ ਇੱਕ ਗੱਲਾ ਰੱਖ ਦਿੰਦੇ ਨੇ ਤੇ ਸਾਰੀਆਂ ਸਬਜ਼ੀਆਂ ਦੇ ਨਾਲ ਬਾਹਰ ਪੈਸੇ ਰੱਖ ਦਿੰਦੇ, ਲਿਖੇ ਹੁੰਦੇ ਨੇ, ਤੇ ਗੱਲਾ ਰੱਖਿਆ ਹੈ ਤੇ ਆਪਣੇ ਆਪ ਹੀ ਜਿਹੜਾ ਮਰਜ਼ੀ, ਆਪ ਹੁੰਦਾ ਹੀ ਕੋਈ ਨਹੀਂ ਉੱਥੇ, ਕੋਈ ਵੀ ਨਹੀਂ ਹੁੰਦਾ, ਤੇ ਆਪਣੇ ਆਪ ਹੀ ਉਹ ਸਬਜ਼ੀ ਖਰੀਦਦੇ ਨੇ, ਲੈਂਦੇ ਨੇ ਤੇ ਗੱਲੇ ਦੇ ਵਿੱਚ ਪੈਸੇ ਪਾ ਕੇ ਚਲੇ ਜਾਂਦੇ ਨੇ। ਮੈਂ ਕਿਹਾ ਇੰਡੀਆ ਹੁੰਦਾ ਨਾ ਕਿਤੇ, ਉਹਨਾਂ ਨੇ ਤਾਂ ਗੱਲਾ ਵੀ ਚੁੱਕ ਕੇ ਲੈ ਆਣਾ ਤੇ ਸਬਜ਼ੀ ਵੀ ਸਾਰੀ ਉਤਰੇ ਹੀ ਲੈ ਜਾਣੀ। ਇੰਨੇ ਇਮਾਨਦਾਰੀ ਉਹੋ ਜਿਹੇ ਲੋਕਾਂ ਦੇ ਅੰਦਰ, ਸਹੀ ਮਾਇਨੇ ਦੇ ਅੰਦਰ ਤੇ ਧਰਮੀ ਉਹ ਨੇ।